ਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਦਾਸ ਆਪ ਜੀ ਨਾਲ ਲਗਾਤਾਰ ਜੋ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਪਵਿੱਤਰ ਸਥਾਨ ਤੋਂ ਅੰਮ੍ਰਿਤ ਵੇਲੇ ਹੁਕਮਨਾਮਾ ਬਖਸ਼ਿਸ਼ ਹੁੰਦਾ ਹੈ। ਸੋ ਅੱਜ ਜੋ ਸਤਿਗੁਰੂ ਜੀ ਨੇ ਸਾਨੂੰ ਹੁਕਮ ਬਖਸ਼ਿਸ਼ ਕੀਤਾ, ਉਸ ਦੀ ਆਪ ਜੀ ਨਾਲ ਸੀਮਤ ਸ਼ਬਦਾਂ ਵਿੱਚ ਵਿਚਾਰ ਕਰਨ ਦਾ ਯਤਨ ਕਰਨਾ ਹੈ। ਬੜੇ ਪਿਆਰ ਨਾਲ ਆਪ ਜੀ ਨੇ ਸਰਵਣ ਕਰਨਾ ਹੈ। ਦਾਸ ਨੇ ਪਹਿਲਾਂ ਜੋ ਸ਼ਬਦ ਆ ਉਸ ਨੂੰ ਪੂਰਾ ਗਾਇਨ ਨਹੀਂ ਕੀਤਾ, ਕਿਉਂਕਿ ਫਿਰ ਸਮਾਂ ਕਾਫੀ ਲੱਗ ਜਾਂਦਾ। ਇਸ ਕਰਕੇ ਮੈਂ ਆਪ ਜੀ ਨਾਲ ਸਿੱਧਾ ਸਤਿਗੁਰੂ ਦਾ ਜੋ ਇਹ ਸ਼ਬਦ ਸਾਨੂੰ ਹੁਕਮ ਬਖਸ਼ਿਸ਼ ਹੋਇਆ, ਉਸ ਦੀ ਮੈਂ ਵਿਚਾਰ ਨਾਲ ਆਪ ਜੀ ਨਾਲ ਸਾਂਝ ਪਾਉਣ ਦਾ ਯਤਨ ਕਰਾਂਗਾ। ਸੋ ਅੱਜ ਦਾ ਜੋ ਹੁਕਮ ਹੈ, ਤਿਲੰਗ ਰਾਗ ਵਿੱਚ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਸਾਹਿਬ ਜੀ ਦੇ ਮੁਖਾਰਬਿੰਦ ਚਿੱਤੋਂ ਉਚਾਰਨ ਕੀਤਾ, ਤਿਲੰਗ ਮਹਿਲਾ ਪਹਿਲਾ ਘਰ ਤੀਜਾ। ਇਹ ਸਤਿਗੁਰੂ ਜੀ ਨੇ ਅੱਜ ਸਾਨੂੰ ਇਸ ਤਿਲੰਗ ਰਾਗ ਵਿੱਚ ਹੁਕਮ ਬਖਸ਼ਿਸ਼ ਕੀਤਾ ਹੈ। 721 ਅਤੇ 722 ਅੰਕ ਉੱਪਰ ਇਹ ਅੱਜ ਦਾ ਹੁਕਮ ਸੁਭਾਏਮਾਨ ਹੈ। ਅੱਜ ਦੇ ਹੁਕਮ ਦੀਆਂ ਜੋ ਰਹਾਉ ਦੀਆਂ ਪੰਕਤੀਆਂ ਨੇ, ਉਸ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ ਰਹਾਉ। ਤੋ ਸਤਿਗੁਰੂ ਜੀ ਰਹਾਉ ਦੀਆਂ ਪੰਕਤੀਆਂ ਵਿੱਚ ਕਿੰਨੇ ਵਾਰ, ਬਾਰ-ਬਾਰ ਮੋੜ-ਮੋੜ ਕੇ ਬਾਰ-ਬਾਰ ਜ਼ਿਕਰ ਕਰਦੇ ਨੇ, ਬਾਰ-ਬਾਰ ਦੁਹਰਾਉਂਦੇ ਨੇ ਕਿ ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਜਿਨ੍ਹਾਂ ਤੇ ਅਕਾਲ ਪੁਰਖ ਦੀ ਬਖਸ਼ਿਸ਼ ਹੋ ਗਈ ਹੈ, ਮੈਂ ਉਹਨਾਂ ਤੋਂ ਸਦਕੇ ਜਾਨਾ ਹਾਂ, ਜਿਨ੍ਹਾਂ ਨੇ ਲੈਣ ਜੋ ਤੇਰਾ ਨਾਉ। ਕਿੰਨਾਂ ਤੇ ਕੁਰਬਾਨ ਜਾਨਾ? ਕਿ ਹੇ ਅਕਾਲ ਪੁਰਖ ਪਰਮਾਤਮਾ ਜੀ, ਜੋ ਤੇਰਾ ਨਾਮ ਲੈਂਦੇ ਨੇ, ਤੇਰੇ ਗੁਣਾਂ ਨੂੰ ਧਾਰਨ ਕਰਦੇ ਨੇ, ਲੈਣ ਜੋ ਤੇਰਾ ਨਾਉ, ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਤੋ ਇਹ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ ਕਿ ਜਿਹੜਾ ਮਨੁੱਖ ਬੰਦਿਆਂ ਦੀ ਪੂਜਾ ਛੱਡ ਕੇ, ਪਸ਼ੂ ਪੰਛੀਆਂ ਦਰਖਤਾਂ ਦੀ ਪੂਜਾ ਛੱਡ ਕੇ, ਦੁਬਿਧਾ ਨਾ ਪਰੂੰ ਹਰਿ ਬਿਨ ਹੋਰ ਨਾ ਪੂਜੂੰ, ਕਿਸੇ ਹੋਰ ਦੀ ਪੂਜਾ ਨਹੀਂ ਕਰਦੇ, ਦੁਬਿਧਾ ਵਿੱਚ ਬੈਰਾਗ ਨਾ ਹੋਵਈ, ਜਬ ਲਗ ਦੂਜੀ ਰਾਈ। ਸਤਿਗੁਰੂ ਜੀ ਕਹਿ ਰਹੇ ਨੇ ਕਿ ਜਿਹੜਾ ਇਹ ਅਕਾਲ ਪੁਰਖ ਪਰਮਾਤਮਾ ਜੀ ਸਿੱਧਾ ਤੇਰੀ ਪੂਜਾ ਕਰਦਾ ਹੈ, ਕਿਸੇ ਹੋਰ ਦੀ ਵਿੱਚ ਕੋਈ ਪੂਜਾ ਨਹੀਂ ਕਰਦਾ, ਕਿਸੇ ਤਰੀਕੇ ਦੀ ਹੋਰ ਆਪਣੇ ਮਨ ਵਿੱਚ ਹੋਰ ਕਿਸੇ ਦੀ ਪੂਜਾ ਧਾਰਨ ਨਹੀਂ ਕਰਦਾ। ਅੰਤਰ ਪੂਜਾ ਥਾਨ ਮੁਰਾਰਾ, ਜੋਤੀ ਜੋਤ ਮਿਲਾਵਨ ਹਾਰਾ। ਪੂਜੂੰ ਏਕ ਰਾਮ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ।
ਇੱਕੋ ਪੂਜਾ ਕਰਦਾ। ਪੂਜਾ ਕੀਚੈ ਨਾਮ ਧਿਆਈਐ, ਬਿਨ ਨਾਮੇ ਪੂਜ ਨਾ ਹੋਈ। ਇੱਕ ਅਕਾਲ ਪੁਰਖ ਦੀ ਪੂਜਾ ਕਰਨ ਵਾਲਿਆਂ ਨੂੰ, ਇੱਕ ਅਕਾਲ ਪੁਰਖ ਦੇ ਗੁਣਾਂ ਨੂੰ ਧਾਰਨ ਕਰਨ ਵਾਲਿਆਂ ਨੂੰ ਪਹਿਲੇ ਪਾਤਸ਼ਾਹ ਸਤਿਗੁਰੂ ਨਾਨਕ ਸਾਹਿਬ ਜੀ ਕੀ ਕਹਿ ਰਹੇ ਨੇ? ਮੈਂ ਉਹਨਾਂ ਤੋਂ ਕੁਰਬਾਨ ਜਾਨਾ, ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ। ਰਹਾਉ, ਇਹ ਨੇ ਰਹਾਉ ਦੀਆਂ ਪੰਕਤੀਆਂ। ਹੁਣ ਇਹ ਧਿਆਨ ਨਾਲ ਸੁਣਨਾ ਕਿ ਅਸੀਂ ਕੀ ਕਰਦੇ ਹਾਂ, ਗੁਰੂ ਕੀ ਕਹਿੰਦਾ ਹੈ। ਸਾਨੂੰ ਰੋਜ਼ ਅੰਮ੍ਰਿਤ ਵੇਲੇ ਗੁਰੂ ਜਿਹੜਾ ਹੁਕਮ ਦਿੰਦੇ ਨੇ, ਉਸ ਹਰ ਹੁਕਮ ਵਿੱਚ ਅਕਾਲ ਪੁਰਖ ਦੀ ਉਸਤਤ, ਹੋਰ ਸਾਰੀਆਂ ਪੂਜਾ ਨੂੰ ਛੱਡਣ ਵਾਸਤੇ ਪ੍ਰੇਰਨਾ ਦਿੰਦੇ ਨੇ। ਤੇ ਇੱਥੇ ਹੁਣ ਆਰੰਭਕ ਵਿੱਚ ਪੂਰਾ ਸ਼ਬਦ ਇਸ ਤਰ੍ਹਾਂ ਹੈ, ਤਿਲੰਗ ਮਹਿਲਾ ਪਹਿਲਾ ਘਰ ਤੀਜਾ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਜੀ ਇੱਕ ਨੇ, ਨਿਰਾਕਾਰ ਨੇ, ਤੇ ਉਹ ਗੁਰੂ ਦੀ ਕਿਰਪਾ ਦੁਆਰਾ ਉਹਨਾਂ ਨੂੰ ਮਿਲਿਆ ਜਾ ਸਕਦਾ ਹੈ, ਉਹਨਾਂ ਨਾਲ ਮਿਲਾਪ ਕੀਤਾ ਜਾ ਸਕਦਾ, ਉਹਨਾਂ ਦੇ ਗੁਣ ਗਾਏ ਜਾ ਸਕਦੇ ਨੇ। ਹੁਣ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਕਹਿੰਦੇ ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੰਬ ਰੰਗਾਏ। ਗੁਰੂ ਜੀ ਕੀ ਕਹਿੰਦੇ ਨੇ ਕਿ ਇਹ ਜਿਹੜਾ ਤਨ ਹੈ, ਇਹ ਤਨ ਮਾਇਆ ਪਾਇਆ ਪਿਆਰੇ, ਇਸ ਤਨ ਨੂੰ ਪਾਹ ਕਾਹਦੀ ਲੱਗੀ ਹੈ? ਪਾਹ ਕਹਿੰਦੇ ਨੇ ਜਿਵੇਂ ਇੱਕ ਕੱਪੜਾ ਲਲਾਰੀ ਰੰਗਦਾ ਹੈ, ਲਲਾਰੀ ਕੱਪੜਾ ਰੰਗਣ ਤੋਂ ਪਹਿਲਾਂ ਕੱਪੜੇ ਨੂੰ ਇੱਕ ਪਾਹ ਚਾੜ੍ਹਦਾ ਹੈ, ਨੂਣ ਪਾਉਂਦਾ ਹੈ, ਨਮਕ ਪਾ ਕੇ ਉਹਨੂੰ ਜਿਹੜਾ ਹੈਗਾ ਆਪਣੀ ਮਟਕੀ ਵਿੱਚ ਘੁਮਾਉਂਦਾ ਹੈ, ਪਾਣੀ ਗਰਮ ਕਰਕੇ ਉਹਦੇ ਵਿੱਚ ਉਹਦੀ ਪਾਹ ਜਦੋਂ ਚਾੜ੍ਹਦਾ, ਫਿਰ ਰੰਗ ਦਿੰਦਾ, ਫਿਰ ਰੰਗ ਪੱਕਾ ਚੜ੍ਹ ਜਾਂਦਾ ਹੈ। ਪਰ ਗੁਰੂ ਜੀ ਕੀ ਕਹਿੰਦੇ ਨੇ? ਕਹਿੰਦੇ ਹੇ ਮਨੁੱਖ, ਤੂੰ ਆਪਣੇ ਇਸ ਤਨ ਨੂੰ ਜਿਹੜੀ ਪਾਹ ਚਾੜ੍ਹੀ ਹੋਈ ਹੈ ਨਾ, ਇਹ ਤਨ ਮਾਇਆ ਪਾਇਆ ਪਿਆਰੇ ਲੀਤੜਾ ਲੰਬ ਰੰਗਾਏ, ਇਹ ਕੱਪੜਾ, ਸਰੀਰ ਰੂਪੀ ਕੱਪੜਾ ਤੂੰ ਮਾਇਆ ਦੇ ਮੋਹ ਨਾਲ ਇਸ ਨੂੰ ਰੰਗ ਲਿਆ। ਹੁਣ ਗੁਰੂ ਜੀ ਕਹਿੰਦੇ ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਗੁਰੂ ਜੀ ਕਹਿੰਦੇ ਇਹ ਰੱਬ ਨੂੰ, ਇਹ ਪ੍ਰਮਾਤਮਾ ਨੂੰ, ਇਹ ਅਕਾਲ ਪੁਰਖ ਨੂੰ ਇਸ ਤਰ੍ਹਾਂ ਦਾ ਰੰਗਿਆ ਹੋਇਆ ਤਨ, ਇਸ ਤਰ੍ਹਾਂ ਦਾ ਰੰਗਿਆ ਹੋਇਆ ਮਨ ਉਸ ਕੰਤ ਨੂੰ, ਪ੍ਰਮਾਤਮਾ ਨੂੰ, ਪਤੀ ਪਰਮੇਸ਼ਰ ਨੂੰ ਭਾਉਂਦਾ ਨਹੀਂ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਕਿਵੇਂ ਪਰਮਾਤਮਾ ਦੀ ਸੇਜ ਤੇ ਜਾਵਾਂਗਾ? ਤੇ ਗੁਰੂ ਜੀ ਕਹਿੰਦੇ ਇਉਂ ਭਾਈ ਪ੍ਰਾਪਤੀ ਨਹੀਂ ਹੋਣੀ। ਅੱਗੇ ਬਖਸ਼ਿਸ਼ ਕਰਦੇ ਨੇ, ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਗੁਰੂ ਜੀ ਕਹਿੰਦੇ ਜੇ ਕਾਇਆ ਨੂੰ ਰੰਗਣਾ ਹੈ ਨਾ, ਇਸ ਤਨ ਨੂੰ ਤੇ ਮਨ ਨੂੰ ਰੰਗਣਾ ਹੈ, ਮਜੀਠ ਵਾਲਾ ਰੰਗ। ਮਜੀਠ ਰੰਗ ਕਿਹੜਾ ਹੈ? ਇੱਕ ਕੁਸੰਬੇ ਦਾ ਰੰਗ ਹੈ, ਇੱਕ ਪੱਕਾ ਮਜੀਠੀ ਰੰਗ ਹੈ। ਮਜੀਠੀ ਰੰਗ ਜਦੋਂ ਚੜ੍ਹ ਗਿਆ, ਰਾਰਾ ਰੰਗੋ ਇਹੋ ਮਨ ਆਪਣਾ, ਹਰ ਹਰ ਜਪੋ ਜਪ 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 ਰਸਨਾ, ਰੇ ਰੇ ਦਰਗਾਹ ਕਹੇ ਨਾ ਕੋਊ, ਆਓ ਬੈਠ ਆਦਰ ਸਭ।
ਗੁਰੂ ਜੀ ਕਹਿੰਦੇ ਆਪਣੇ ਮਨ ਨੂੰ ਰੰਗ, ਆਪਣੇ ਤਨ ਨੂੰ ਰੰਗ। ਕਿਹੜਾ ਰੰਗ ਚਾੜ੍ਹ? ਪੱਕਾ ਰੰਗ ਚਾੜ੍ਹ। ਕਾਇਆ ਰੰਗਣ ਜੇਤੀਆ ਪਿਆਰੇ ਪਾਈਐ ਨੌ ਮਜੀਠ। ਫਿਰ ਪੱਕਾ ਰੰਗ ਜੇ ਤੁਸੀਂ ਇਸ ਤਨ ਨੂੰ ਚਾੜ੍ਹਨਾ, ਇਸ ਮਨ ਨੂੰ ਚਾੜ੍ਹਨਾ, ਤੇ ਗੁਰੂ ਜੀ ਕਹਿੰਦੇ ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਨਾ ਡੀਠ। ਤੇ ਗੁਰੂ ਜੀ ਕਹਿੰਦੇ ਐਸਾ ਜਿਹੜਾ ਰੰਗ ਹੈ ਨਾ ਅਕਾਲ ਪੁਰਖ ਨੂੰ, ਪਰਮਾਤਮਾ ਨੂੰ ਦੇ ਜਪਣ ਵਾਲਾ, ਪਰਮਾਤਮਾ ਦੇ ਗੁਣ ਗਾਉਣ ਵਾਲਾ, ਕਹਿੰਦੇ ਐਸਾ ਰੰਗ ਮੈਨੂੰ ਡੀਠ ਦਿਸ ਜਾਵੇ, ਮਿਲ ਜਾਵੇ, ਪ੍ਰਾਪਤ ਹੋ ਜਾਵੇ। ਫਿਰ ਕੀ ਹੋਇਆ? ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਜਿਨ੍ਹਾਂ ਨੇ ਇਸ ਤਰ੍ਹਾਂ ਦਾ ਰੰਗ ਪ੍ਰਾਪਤ ਕੀਤਾ, ਉਹਨਾਂ ਦਾ ਇਹ ਚੋਲਾ, ਇਹ ਤਨ, ਇਹ ਮਨ ਰੰਗਿਆ ਗਿਆ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ। ਇਹ ਕੱਪੜਾ ਜਿਹੜਾ ਸਰੀਰ ਉੱਤੇ ਦੀ ਪਾਇਆ ਗੁਰਮੁਖ ਪਿਆਰੋ, ਉਸ ਕੱਪੜੇ ਦੀ ਗੱਲ ਨਹੀਂ ਕਰਦੇ ਕਿ ਕਿਸੇ ਦੇ ਗੇਰੂ ਕੱਪੜੇ ਪਾਏ ਆ, ਕਿਸੇ ਦੇ ਚਿੱਟੇ ਕੱਪੜੇ ਪਾਏ ਆ, ਕਿਸੇ ਦੇ ਹਰੇ ਕੱਪੜੇ ਪਾਏ ਆ, ਕਿਸੇ ਦੇ ਕਾਲੇ ਕੱਪੜੇ ਪਾਏ ਆ, ਕਿਸੇ ਦੇ ਕੋਈ ਰੰਗ ਦੇ ਕੱਪੜੇ ਪਾਏ ਆ। ਬਾਹਰੀ ਕੱਪੜਿਆਂ ਦੀ ਗੱਲ ਨਹੀਂ, ਇਹ ਤਨ ਦੇ ਰੰਗਣ ਦੀ ਗੱਲ ਹੈ, ਮਨ ਦੇ ਰੰਗਣ ਦੀ ਗੱਲ ਹੈ। ਜਿਨ੍ਹਾਂ ਨੇ ਇਹ ਮਨ ਦੁਆਰਾ ਇਸ ਤਨ ਨੂੰ ਰੱਬੀ ਗੁਣਾਂ ਦੇ ਨਾਮ ਰੂਪੀ ਰੰਗ ਨਾਲ ਰੰਗ ਲਿਆ, ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਉਹਨਾਂ ਦੇ ਕੋਲੇ ਅਕਾਲ ਪੁਰਖ ਪਰਮਾਤਮਾ ਜੀ ਉਹਨਾਂ ਦੇ ਅੰਦਰ ਬਖਸ਼ਿਸ਼ ਹੋ ਜਾਂਦੀ ਹੈ। ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਸਤਿਗੁਰੂ ਜੀ ਕਹਿੰਦੇ ਅਸੀਂ ਅਰਦਾਸ ਕਰਦੇ ਹਾਂ ਜੇ ਸਾਨੂੰ ਵੀ ਐਸੇ ਗੁਰਮੁਖ ਪਿਆਰਿਆਂ ਦੀ ਧੂੜ, ਕੌਣ ਕਹਿੰਦਾ ਜੀ ਧੂੜ ਮਿਲ ਜਾਏ? ਸਤਿਗੁਰ ਨਾਨਕ ਪਾਤਸ਼ਾਹ ਜੀ, ਜਿਹੜੇ ਆਪ ਸਮਰੱਥ ਨੇ, ਜਿਨ੍ਹਾਂ ਤੇ ਆਪ ਬਖਸ਼ਿਸ਼ ਹੈ, ਜਿਹੜੇ ਆਪ ਰੰਗ ਵਿੱਚ ਰੰਗੇ ਹੋਏ ਨੇ, ਉਹ ਵੀ ਕੀ ਕਹਿ ਰਹੇ ਨੇ? ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ। ਕਹਿੰਦੇ ਅਸੀਂ ਵੀ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਗੁਰਮੁਖ ਪਿਆਰਿਆਂ ਦੇ ਸਾਨੂੰ ਵੀ ਦਰਸ਼ਨ ਹੋਣ, ਉਹਨਾਂ ਦੇ ਵੀ ਅਸੀਂ ਬਚਨ ਸੁਣੀਏ। ਧੂੜ ਕਿਹਨੂੰ ਕਹਿੰਦੇ ਨੇ? ਬਚਨਾਂ ਨੂੰ, ਕਿ ਅਸੀਂ ਵੀ ਉਹਨਾਂ ਦੇ ਬਚਨ ਸੁਣੀਏ। ਆਪੇ ਸਾਜੇ ਆਪੇ ਰੰਗੇ ਆਪੇ ਨਦਰ ਕਰੇ। ਕਹਿੰਦੇ ਇਹ ਜਿਹੜਾ ਰੰਗ ਹੈ ਨਾ ਗੁਰਮੁਖ ਪਿਆਰਿਓ, ਗੁਰੂ ਜੀ ਕਹਿੰਦੇ ਉਹ ਆਪ ਹੀ ਜਿਨ੍ਹਾਂ ਤੇ ਬਖਸ਼ਿਸ਼ ਕਰਦੇ ਨੇ, ਉਹਨਾਂ ਤੇ ਆਪ ਉਹ ਆਪਣਾ ਰੰਗ ਚਾੜ੍ਹਦੇ ਨੇ। ਆਪਣਾ ਰੰਗ ਉਹਨਾਂ ਤੇ ਆਪਣੀ ਨਜ਼ਰ ਨਾਲ ਆਪ ਚਾੜ੍ਹਦੇ ਨੇ। ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਰਾਵੇ। ਤੇ ਗੁਰੂ ਜੀ ਕਹਿੰਦੇ ਉਹ ਕੰਤ ਨੂੰ ਇਸਤਰੀਆਂ ਚੰਗੀਆਂ ਲੱਗਦੀਆਂ ਨੇ, ਜਿਨ੍ਹਾਂ ਨੂੰ ਆਪ ਫਿਰ ਉਹ ਆਪਣੇ ਨਾਲ ਜੋੜ ਲੈਂਦੇ। ਇਹ ਸੰਸਾਰ ਦਾ ਰੌਲਾ ਕੀ ਹੈ? ਸੰਸਾਰ ਦੇ ਝਗੜੇ ਝਮੇਲੇ ਕੀ ਨੇ? ਸੰਸਾਰ ਦੀ ਇਹ ਅਗਨ ਵਿੱਚ, ਅਗਨ ਕੁਟੰਬ ਸਾਗਰ ਸੰਸਾਰ, ਅੱਗ ਵਿੱਚ ਕਿਉਂ ਸੜਦਾ ਸੰਸਾਰ? ਗੁਰਮੁਖ ਪਿਆਰੋ, ਇਸ ਲਈ ਸੜਦਾ ਕਿਉਂਕਿ ਰੱਬ ਨਾਲੋਂ ਟੁੱਟੇ ਹੋਏ ਹਾਂ ਅਸੀਂ। ਜਿੰਨਾ ਚਿਰ ਰੱਬ ਨਾਲ ਜੁੜਦੇ ਨਹੀਂ, ਰੱਬ ਜੀ ਬਾਰੇ ਸਮਝਦੇ ਨਹੀਂ, ਰੱਬ ਜੀ ਦੇ ਰਸਤੇ, ਗੁਣਾਂ ਦੇ ਰਸਤੇ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਤੁਰਦੇ ਨਹੀਂ, ਓਨਾ ਚਿਰ ਸਾਡੀ ਹਾਲਤ ਇਹੋ ਰਹਿਣੀ ਹੈ। ਓਨਾ ਚਿਰ ਅਸੀਂ ਤੜਫਦੇ ਰਹਿਣਾ, ਓਨਾ ਚਿਰ ਅਸੀਂ ਝਮੇਲਿਆਂ ਵਿੱਚ ਪਏ ਰਹਿਣਾ, ਕਿਉਂਕਿ ਗੁਰਬਾਣੀ ਹੈ ਨਾ ਜਿਹੜੀ, ਇਹ ਗੁਰਬਾਣੀ ਤੋਂ ਬਿਨਾਂ ਸਾਨੂੰ ਸਮਝ ਨਹੀਂ ਆਵੇਗੀ, ਸਮਝ ਨਹੀਂ ਆਵੇਗੀ, ਸਮਝ ਨਹੀਂ ਆਵੇਗੀ। ਭਲਿਓ, ਜੇ ਸਮਝਣਾ ਹੈ ਤਾਂ ਪਾਤਸ਼ਾਹ ਦੀ ਬਾਣੀ ਨੂੰ ਪੜ੍ਹੋ, ਗਾਵੀਐ, ਸੁਣੀਐ, ਮਨ ਰਖੀਐ ਭਾਉ। ਆਓ ਗੁਰੂ ਦੇ ਲੜ ਲੱਗੀਏ, ਇਧਰੋਂ ਉਧਰੋਂ ਭਟਕਣਾ ਛੱਡੀਏ, ਐਵੇਂ ਦੁਨਿਆਵੀ ਝਮੇਲਿਆਂ ਵਿੱਚ ਪੈ ਕੇ ਆਪਣਾ ਮਨੁੱਖਾ ਜੀਵਨ ਦਾ ਜਿਹੜਾ ਅਸਲ ਮਨੋਰਥ ਹੈ, ਜਿਹੜਾ ਇਹ ਅਨਮੋਲ ਖਜ਼ਾਨਾ ਹੈ, ਇਸ ਨੂੰ ਅਜਾਈਂ ਨਾ ਗਵਾ ਦੇਈਏ, ਇਸ ਨੂੰ ਅਜਾਈਂ ਨਾ ਗਵਾ ਦੇਈਏ। ਬੜਾ ਔਖਾ ਮਿਲਿਆ, ਬੜਾ ਅਨਮੋਲ ਜੀਵਨ ਹੈ, ਇਹਦੀ ਕੋਈ ਕੀਮਤ ਨਹੀਂ। ਕਿਹੜਿਆਂ ਝਗੜਿਆਂ ਵਿੱਚ ਸੰਸਾਰ ਦੇ ਜੀਵ ਅਸੀਂ ਪੈ ਕੇ ਆਪਣਾ ਸਮਾਂ ਬਰਬਾਦ ਕਰਦੇ ਹਾਂ। ਸਤਿਗੁਰੂ ਬਖਸ਼ਿਸ਼ ਕਰਨ, ਦਇਆ ਕਰਨ, ਸਾਨੂੰ ਸਾਰਿਆਂ ਨੂੰ ਸੋਝੀ ਆਵੇ, ਅਸੀਂ ਸਤਿਗੁਰੂ ਦੀ ਬਾਣੀ ਨੂੰ ਸਮਝਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਜੀ। ਦਾਸ ਵੱਲੋਂ ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ, ਸਤਿਗੁਰੂ ਤੇ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ ਜੀ। ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।